सबसे पहले तो मैं अरदास क्लब का और sardulgarh के निवासियों का बहुत बहुत धन्यवाद करता हूं, जो इन्होंने हमारे को सेवा का मौका दिया।
sardulgarh ਦੀ ਸਮਾਜ ਸੇਵੀ ਸੰਸਥਾ ਅਰਦਾਸ ਚੈਰੀਟੇਬਲ ਟਰਸਟ ਵੱਲੋਂ ਅੱਖਾਂ ਦੀ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਦਾ ਆਯੋਜਨ ਅੱਜ ਅਰਦਾਸ ਕਲੱਬ ਦੇ ਦਫ਼ਤਰ ਵਿਖੇ ਕੀਤਾ ਗਿਆ। ਜਾਣਕਾਰੀ ਦਿੰਦਿਆਂ ਕਲੱਬ ਦੇ ਪ੍ਰਧਾਨ ਮਨਜੀਤ ਸਿੰਘ ਸੋਨੀ ਨੇ ਦੱਸਿਆ ਕਿ ਇਹ ਕੈਂਪ ਉਹਨਾਂ ਦੇ ਸਵਰਗੀ ਪਿਤਾ ਆਤਮਾ ਸਿੰਘ ਜੀ ਦੀ ਯਾਦ ਵਿੱਚ ਲਗਾਇਆ ਗਿਆ ਹੈ। ਇਸ ਮੌਕੇ ਤੇ ਕਲੱਬ ਦੇ ਪ੍ਰਧਾਨ ਅਤੇ ਪਹੁੰਚੇ ਹੋਏ ਡਾਕਟਰ ਸਹਿਬਾਨ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਹਾਂਜੀ, ਇਹ ਸਾਡਾ ਸਮਾਜ ਸੇਵੀ ਕਲੱਬ ਹੈ ਜੀ, ਅਰਦਾਸ ਚੈਰੀਟੇਬਲ ਟਰਸਟ। ਅਸੀਂ ਇਹਦੇ ਵਿੱਚ ਸਮੇਂ-ਸਮੇਂ ਦੇ ਅਨੁਸਾਰ ਕੈਂਪ ਲਾ ਕੇ ਜਿਸ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਕੋਈ ਬਿਮਾਰੀ ਹੁੰਦੀ ਆ, ਹੋਰ ਹੁੰਦੀ ਆ, ਖੂਨਦਾਨ ਕੈਂਪ ਲਾਤਾ ਜੀ, ਅੱਖਾਂ ਦਾ ਲਾਤਾ, ਇਹ ਤੋਂ ਪਹਿਲਾਂ ਹੱਡੀਆਂ ਦਾ ਕੈਂਪ ਲਾਇਆ ਸੀਗਾ ਜੀ। ਅਤੇ ਆਪਣੇ sardulgarh ਦੇ ਸਹਿਯੋਗ ਦੇ ਨਾਲ ਅਤੇ ਸਾਡੇ ਕਲੱਬ ਮੈਂਬਰਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੈਂਪ ਲਾਉਂਦੇ ਰਹਿੰਦੇ ਹਾਂ। ਅਤੇ ਇਹ ਅੱਖਾਂ ਦਾ ਜੀ ਤੀਸਰਾ ਕੈਂਪ ਸੀਗਾ ਜੀ, ਮੇਰੇ ਡੈਡੀ ਦੀ ਬਰਸੀ ਸੀਗੀ, ਤੀਜੀ ਬਰਸੀ ਦੇ ਮੌਕੇ 'ਤੇ ਤੀਜਾ ਕੈਂਪ ਲਾਇਆ ਗਿਆ ਜੀ। ਇਹ ਅੱਖਾਂ ਦਾ ਕੈਂਪ ਡਾਕਟਰ ਸਾਹਿਬ ਆਏ ਸੀਗੇ ਅਤੇ 350 ਪਲੱਸ OPD ਹੋਈ ਹੈ ਜੀ ਅਤੇ 70 ਪਲੱਸ ਅਸੀਂ ਆਪਰੇਸ਼ਨ ਨਿਕਲੇ ਜੀ ਉਹਦੇ ਵਿੱਚੋਂ ਕਰਵਾਵਾਂਗੇ। ਅਤੇ ਜਿਹੜੇ ਕਿ ਕਲੱਬ ਬੰਨਿਓ ਬਿਲਕੁਲ ਫ੍ਰੀ ਹੋਣਗੇ ਜੀ, ਆਉਣ ਜਾਣ ਦਾ ਖਰਚਾ, ਉੱਥੇ ਰਹਿਣ ਦਾ ਖਰਚਾ, ਦਵਾਈਆਂ, ਸਾਰਾ ਕੁਛ ਫ੍ਰੀ ਹੋਊਗਾ ਜੀ, ਕਲੱਬ ਬੰਨਿਓ ਹੋਊਗਾ।
ਇਸ ਟਾਈਮ ਕਲੱਬ ਵੱਲੋਂ ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ?
ਇੱਕ ਸਾਡਾ ਜੀ ਡੇਲੀ ਰੋਟੀ ਬੈਂਕ ਚੱਲ ਰਿਹਾ ਜੀ sardulgarh ਦੇ ਵਿੱਚ, ਤਕਰੀਬਨ 2 ਸਾਲ ਤੋਂ ਅਸੀਂ ਇਹ ਸੇਵਾ ਕਰ ਰਹੇ ਹਾਂ ਜੀ। 10 ਵਜੇ ਤੋਂ ਲੈ ਕੇ 2 ਵਜੇ ਤੱਕ ਡੇਲੀ 10 ਰੁਪਏ ਥਾਲੀ ਦੇ ਵਿੱਚ ਸਾਡਾ ਰੋਟੀ ਬੈਂਕ ਚੱਲਦਾ ਜੀ, ਅਤੇ ਜਿਹਦੇ ਵਿੱਚ ਕੋਈ ਵੀ ਲੋੜਵੰਦ ਆ ਕੇ 10 ਤੋਂ 12 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ ਲੰਗਰ ਛਕ ਸਕਦਾ ਜੀ।
ਇਹ ਮਨਜੀਤ ਜੀ, ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਪਿਤਾ ਦੇ ਯਾਦ ਦੇ ਵਿੱਚ ਵੀ ਅਸੀਂ ਕੈਂਪ ਦੀ ਸ਼ੁਰੂਆਤ ਜਿਹੜੀ ਕਰੀਏ?
ਬਸ ਕੁਛ ਤਾਂ ਡੈਡੀ ਦੀ ਤਮੰਨਾ ਸੀਗੀ ਵੀ ਲੋਕ ਸੇਵਾ, ਆਪ ਵੀ ਸ਼ੁਰੂ ਤੋਂ ਕਲੱਬਾਂ ਨਾਲ ਜੁੜੇ ਹੋਏ ਆ ਜੀ, ਰਹਿੰਦਾ ਗਾ। ਇਹ ਹੁੰਦਾ ਵੀ ਜੇ ਆਪਾਂ ਸ਼ੁਰੂਆਤ ਕਰਾਂਗੇ, ਪਹਿਲਾਂ ਆਪਦੇ ਤੋਂ ਹੀ ਸ਼ੁਰੂ ਕਰੀਏ, ਫਿਰ ਹੀ ਲੋਕ ਇੰਪਰੈਸ ਹੋਣਗੇ ਆਪਣੇ ਤੋਂ, ਹੈ ਨਾ, ਵੀ ਕਲੱਬ ਵਾਲੇ ਆਪ ਕੁਛ ਕਰ ਰਹੇ ਆ ਯਾਰ, ਅਤੇ ਇਹਨਾਂ ਨੂੰ ਦੇਖ ਕੇ ਆਪਾਂ ਵੀ ਅੱਜ ਕਈ ਬੰਦਿਆਂ ਨੇ ਜਿਵੇਂ ਸਾਨੂੰ ਕਿਹਾ ਜੀ ਸਾਡਾ ਵੀ ਸਹਿਯੋਗ ਲਓ, ਤੁਸੀਂ ਕੈਂਪ ਲਾਉਣੇ ਹੋਰ ਕਰਦੇ ਹੋ, ਅਤੇ ਇਹ ਲੋਕਾਂ ਨੂੰ ਮੋਟੀਵੇਸ਼ਨ ਕਰਨ ਵਾਸਤੇ ਹੀ ਆਪਾਂ ਇਹ ਕੀਤਾ ਜੀ ਟਾਈਮ। ਅਤੇ ਮੈਡੀਕਲ ਅਸੀਂ ਕੋਈ ਵੀ ਸਾਡੇ ਕੋਲੇ ਪੇਸ਼ੈਂਟ ਆਉਂਦਾ ਗਾ, ਕਹਿੰਦੇ ਵੀ ਮੈਡੀਕਲ ਚਾਹੀਦੀ ਆ, ਤਾਂ ਅਸੀਂ ਉਹਨਾਂ ਨੂੰ ਮੈਡੀਕਲ ਵੀ ਪ੍ਰੋਵਾਈਡ ਕਰਦੇ ਹਾਂ, ਆਪਰੇਸ਼ਨ ਵਗੈਰਾ ਕਰਾਉਣੇ ਆ, ਕੁਛ ਵੀ ਕਿਸੇ ਵੀ ਤਰ੍ਹਾਂ ਦਾ ਲੋੜਵੰਦ ਆ। ਕਈ ਵਾਰ ਸਕੂਲਾਂ ਦੇ ਵਿੱਚ ਆ ਜਾਂਦੇ, ਫੀਸ ਭਰਨੀ ਕਿਸੇ ਬੱਚੇ ਦੀ, ਤਾਂ ਉਹ ਵੀ ਅਸੀਂ ਕਰ ਦਿੰਦੇ ਹੁੰਦੇ ਜੀ।
ਵੀ ਕੈਂਪ ਤੋਂ ਬਿਨਾਂ ਵੀ ਸੇਵਾਵਾਂ ਦਿੰਦੇ ਹੋ?
ਹਾਂਜੀ ਹਾਂ, ਕੈਂਪ ਤੋਂ ਬਿਨਾਂ ਵੀ ਸੇਵਾਵਾਂ ਰੈਗੂਲਰ ਸਾਡੀਆਂ ਚੱਲਦੀਆਂ ਜੀ। ਕਈ ਸਕੂਲਾਂ ਦੇ ਵਿੱਚ ਫੀਸਾਂ ਐਤਕੀ ਪੇ ਕੀਤੀਆਂ ਨੇ ਜੀ, ਬੱਚਿਆਂ ਨੂੰ ਕਿਤਾਬਾਂ ਕਾਪੀਆਂ ਜਿੰਨੀ ਕੁ ਲੋੜ ਹੁੰਦੀ ਹੈ ਉਸ ਹਿਸਾਬ ਨਾਲ ਅਸੀਂ ਕਰ ਦਿੰਦੇ ਜੀ।
Regular ambulance?
ਹਾਂ, ਐਂਬੂਲੈਂਸ ਦੀ ਸੇਵਾ ਸਾਡੀ ਉਹ ਰੈਗੂਲਰ ਚੱਲ ਰਹੀ ਹੈ sardulgarh 'ਚ ਪਿਛਲੇ 4-5 ਸਾਲਾਂ ਤੋਂ, ਅਤੇ ਵਧੀਆ ਉਹ ਵੀ ਲੋਕ ਸੇਵਾ ਚੱਲ ਰਹੀ ਹੈ ਐਂਬੂਲੈਂਸ ਦੀ।
सबसे पहले तो मैं अरदास क्लब का और sardulgarh के निवासियों का बहुत बहुत धन्यवाद करता हूं, जो इन्होंने हमारे को सेवा का मौका दिया।
यहाँ पे हमारे पास कैंप में सभी तरह के पेशेंट आए हैं, जिसमें मोतिया के भी पेशेंट आए हैं, जिसमें एलर्जी के, नखूने के, जो भी आजकल की दिक्कतें हैं उस हिसाब से आंखों के पेशेंट आए हैं। और लगभग 350 के करीब ओपीडी हो गई और उसमें से 70 के करीब सफ़ेद मोतिया के ऑपरेशन हमने सेलेक्ट किए हैं। अरदास क्लब की तरफ से उनका ऑपरेशन फ्री किया जाएगा। उनके लाने ले जाने का, उनके खाने पीने का सारा जो खर्चा है वो अरदास क्लब वहन करेगा। तो 70 मरीजों का हमने ऑपरेशन के लिए सेलेक्ट किए हैं।
इसकी मेडिसिन वगैरह वो भी फ्री दी गई है?
हाँ, मेडिसिन भी फ्री दी गई है। यहाँ से हमने सभी ओपीडी के पेशेंट्स को दवाइयाँ फ्री दी हैं। बाकी हम लोकल सिरसा के आसपास के गांवों में तो लगाते ही रहते हैं कैंप, और वैसे कोई जैसे मान लो सरदूलगढ़ है या इधर कोई क्लब कोई लगवाना चाहे तो हम बहुत बार वो भी लगाते हैं।
सर, हमारे माध्यम से अगर आपके पास कोई पहुंचना चाहता है तो आप कहाँ मिल सकते हैं, कहाँ हॉस्पिटल है?
जी, हमारा हॉस्पिटल शिव चौक के पास केयर हॉस्पिटल है और अरदास क्लब की पर्ची या उनके रेफरेंस से जाएंगे तो हम उनका मैक्सिमम कंसेशन, जांच वगैरह हम फ्री करेंगे। और भी कोई जो हमारे लायक हुआ, कोई दवाई देनी है, कोई हम प्रोवाइड करा सकें, वो हम हेल्प करेंगे। नीडी पेशेंट के लिए हम भी जितने अरदास क्लब तैयार है उतने ही हम भी तैयार हैं।
ਠੀਕ ਹੈ।